ਇਹ ਸਾਡੇ ਨਾਲ ਮੁਕੇਸ਼ ਸਵੀਟ ਸ਼ਾਪ ਦੇ ਜੋ ਕਿਚਨ ਸ਼ੇਫ ਹੈ। ਭਾਜੀ, ਕਿਚਨ ਸ਼ੇਫ हाथ दिखाओगे थोड़ा? आ देखो, ये किचन शेफ है भाई साहब, ये देखो किचन साहब का देखो नाखून
ਦਸਤਾਨੇ ਪਾ ਕੇ ਕੰਮ ਕਰਦੇ।
नहीं नहीं सर, एक्चुअली ऐसा कोई बात नहीं है सर, ऐसा कोई बात नहीं है।
देखो, आ देखो नाखून है, ਇੰਨੇ ਇੰਨੇ बड़े नाखून है।
ਘਰਦਿਆਂ ਨੂੰ ਪੁੱਛਿਆ ਵੀ ਕੀ, ਉਹ ਕਹਿੰਦਾ ਰਸਮਲਾਈ ਦਾ ਢੋਕਲਾ ਲਿਆਓ। ਉਹ ਲਿਆਈ, ਜਦੋਂ ਖਾਧੇ, ਉਹ ਘਰ ਦੇ ਪਹਿਲੇ ਸਾਡੇ ਮਰੀਜ਼ ਹੈਗੇ ਆ, ਉਹਨਾਂ ਨੇ ਖਾਧੇ ਖਾਧੇ ਸਾਰੇ ਉਲਟੀ ਆ ਗਈ ਜੀ ਉਹਨਾਂ ਨੂੰ ਵੀ ਖੱਟੀ ਹੈ।
ਜੀ।
ਮੈਂ ਚੈੱਕ ਕੀਤਾ, ਖੱਟੀ ਹੈ। ਮੈਂ ਸਵੇਰੇ ਇਹਨਾਂ ਨੂੰ ਫੋਨ ਮਾਰਿਆ ਵੀ ਤੁਹਾਡੀ ਜਿਹੜੀ ਰਸਮਲਾਈ ਹੈ ਖੱਟੀ ਹੈ ਜੀ।
ਹੂੰ। ਜੀ।
ਮਨਦੀਪ ਕੈਸ਼ੀਅਰ ਹੈ ਕੋਈ ਉਹਨਾਂ ਦੀ, ਉਹਨਾਂ ਨੇ ਫੋਨ ਚੱਕਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਤੁਸੀਂ ਆਪਣੀ ਰਸਮਲਾਈ ਚੈੱਕ ਕਰੋ, ਫਿਰ ਮੇਰੇ ਨਾਲ ਗੱਲ ਕਰਿਓ, ਫਿਰ ਗੱਲ ਕਰਦਾ ਜੀ।
ਜੀ।
ਮੈਂ ਦਸ ਮਿੰਟ ਰਿਪੀਟ ਫੋਨ ਮਾਰਿਆ, ਕਹਿੰਦੇ ਸਾਡੀ ਰਸਮਲਾਈ ਤਾਂ ਸਹੀ ਹੈ। ਮੈਂ ਕਿਹਾ ਫਿਰ ਜਿਹੜੀ ਮੇਰੇ ਕੋਲ ਉਹ ਖੱਟੀ ਕਿਵੇਂ ਹੈ?
ਹੂੰ।
ਵੀ ਇਹਦਾ ਮਤਲਬ ਤੁਹਾਡੀਆਂ ਕਿਸਮਾਂ ਦੋ ਤਿੰਨ ਤਰ੍ਹਾਂ ਦੀਆਂ ਵੀ ਘਟੀਆ ਔਰ ਵਧੀਆ ਵੱਖਰੀਆਂ ਵੱਖਰੀਆਂ ਹੁੰਦੀਆਂ।
ਜੀ।
ਮੈਂ ਕਿਹਾ ਜੀ ਮੈਂ ਦੁਕਾਨ ਤੇ ਆਉਣਾ, ਕਹਿੰਦੇ ਆ ਜਾਓ, ਸਾਨੂੰ ਕੀ ਹੈ। ਫੂਡ ਪੋਇਜ਼ਨਿੰਗ ਵੀ ਹੋ ਸਕਦੀ ਹੈ, ਪਹਿਲਾਂ ਹੀ ਉਹ ਪਹਿਲਾਂ ਹੀ ਉਹ ਬਿਮਾਰ ਹੈਗੇ ਆ।
ਜੀ, ਫੂਡ ਪੋਇਜ਼ਨਿੰਗ ਹੋ ਸਕਦੀ ਜੀ।
ਉਸ ਤੋਂ ਬਾਅਦ ਫਿਰ ਮੈਂ ਫੂਡ ਸਪਲਾਈ ਨੂੰ ਫੋਨ ਮਾਰਿਆ, ਇੰਸਪੈਕਟਰ ਨੂੰ, ਡੀ ਐਚ ਓ ਨੂੰ ਅਸੀਂ ਦੱਸੀ ਕੰਪਲੇਂਟ ਵੀ ਇੱਦਾਂ ਤਾਂ ਉੱਥੇ ਵੀ ਚੈੱਕ ਕਰੋ, ਸੈਂਪਲ ਭਰੋ।
ਜੀ। ਜੀ।
ਉਹ ਕਹਿੰਦੇ ਜੀ ਤੁਸੀਂ ਮੇਲ I D ਤੇ ਕੰਪਲੇਂਟ ਪਾ ਦਿਓ, ਅਸੀਂ ਦੇਖਾਂਗੇ ਕੀ ਕਰਨਾ।
ਹੂੰ।
ਮੈਂ ਕਰਨਾ ਕੀ ਜੀ, ਉੱਦਾਂ ਤੁਸੀਂ ਕਹਿੰਦੇ ਸਾਨੂੰ ਸਾਥ ਦਿਓ, ਅਸੀਂ ਤੁਹਾਨੂੰ ਕੰਪਲੇਂਟ ਦੇ ਰਹੇ ਹਾਂ, ਸਾਡੇ ਕੋਲ ਪ੍ਰੂਫ ਹੈ, ਵਿਦ ਪ੍ਰੂਫ ਦੇ ਰਹੇ ਹਾਂ।
ਹੂੰ।
ਤੁਸੀਂ ਸੈਂਪਲਿੰਗ ਭਰਨ ਦੀ ਬਜਾਏ ਸਾਨੂੰ ਦੱਸ ਰਹੇ ਹੋ ਵੀ। ਮੈਂ ਕਿਹਾ ਜਾਨੂੰ ਅਗਲਾ ਸਮਾਨ ਚੱਕ ਦੇਗਾ, ਫਿਰ ਉਹਦਾ ਕੀ ਫਾਇਦਾ?
ਹੂੰ।
ਉਹ ਕਹਿੰਦੇ ਉਹ ਸਾਡੀ ਹੈਡ ਗਈ, ਤੁਸੀਂ ਮੇਲ I D ਤੇ ਕੰਪਲੇਂਟ ਪਾਓ, ਉਸ ਤੋਂ ਬਾਅਦ ਦੇਖਾਂਗੇ ਕੀ। ਜਦੋਂ ਅਸੀਂ ਕੰਪਲੇਂਟ ਵਿਦ ਪ੍ਰੂਫ ਦੇ ਰਹੇ ਹਾਂ, ਉਸ ਤੋਂ ਬਾਅਦ ਵੀ ਉਹ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੈਗੇ। ਫਿਰ ਇਹਨਾਂ ਮਤਲਬ ਲੱਗਦਾ ਵੀ ਇਹਨਾਂ ਦੀ ਕੋਈ ਮਿਲੀ ਭਗਤ ਹੈ। ਕਹਿ ਰਹੇ
ਰਲੀ ਮਿਲੀ ਭੁਗਤ ਲੱਗਦੀ ਹੈ, ਕਿਉਂਕਿ ਜਿੱਦਾਂ ਸਵੀਟਸ ਵਾਲਿਆਂ ਨੇ ਤੁਹਾਡੇ ਨਾਲ ਰੂਡਲੀ ਬਿਹੇਵ ਕੀਤਾ ਤੇ ਉਧਰੋਂ ਦੀ ਅਗਰ ਗੱਲ ਕਰ ਲਈਏ ਤਾਂ ਅ, ਜਿਹੜੇ ਹੈਲਥ ਡਿਪਾਰਟਮੈਂਟ ਵਾਲੇ ਨੇ, ਫੂਡ ਵਾਲੇ, ਉਹ ਵੀ ਜਿਹੜਾ ਕੀ ਹੈ।
ਉਹਨਾਂ ਨੇ ਵੀ ਕੋਈ ਕੋਆਪਰੇਟ ਨਹੀਂ ਕੀਤਾ ਜੀ, ਉਹਨਾਂ ਨੇ ਵੀ ਕੋਈ ਕੋਆਪਰੇਟ ਨਹੀਂ ਕੀਤਾ।
ਜੀ।
ਇਸ ਕਰਕੇ ਮੈਂ ਹੁਣ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਸ਼ਹਿਰ ਦੇ ਵਿੱਚ ਜੇ ਕੋਈ ਚੀਜ਼ ਕੋਈ ਚੈੱਕ ਕਰ ਖਾਣ ਪੀਣ ਲਈ ਲੈਂਦਾ, ਪਹਿਲਾਂ ਉਹਨੂੰ ਉੱਥੇ ਹੀ ਚੈੱਕ ਕਰ ਲਵੇ। ਬਾਅਦ 'ਚ ਇਹਨਾਂ ਦੀ ਕੋਈ ਜ਼ਿੰਮੇਵਾਰੀ ਹੁੰਦੀ ਨਹੀਂ, ਨਾ ਇਹ ਬਣਦੀ ਹੈ, ਜਦ ਕਿ ਇਹਨਾਂ ਦਾ ਬਿੱਲ ਵੀ ਮੇਰੇ ਕੋਲ ਹੈ।
ਜੀ।
ਖਾ ਕੇ
ਦੁਕਾਨ ਵਾਲਿਆਂ ਨੂੰ ਤੁਸੀਂ ਹੁਣ ਅ, ਲਿਆ ਕੇ ਦਿਖਾਈ ਆ ਤੇ ਕੀ ਕਹਿਣਾ ਦੁਕਾਨ ਵਾਲੇ?
ਉਹ ਆਪ ਵੀ ਦੱਸ ਰਹੇ ਵੀ ਖਰਾਬ ਹੈ, ਗਲਤ ਹੈਗੀ ਆ।
ਜੀ।
ਉਸ ਤੋਂ ਉਹਨਾਂ ਨੇ ਖਾਧੀ ਨਹੀਂ ਪੂਰੀ।
ਉਹਨਾਂ ਦੇ ਵਰਕਰਾਂ ਨੇ ਦੇਖੀ ਜਦੋਂ ਚੈੱਕ ਕੀਤੀ ਹੈ ਤਾਂ ਉਹ ਆਪ ਹੀ ਕਹਿ ਰਹੇ ਨੇ।
ਆਪ ਹੀ ਕਹਿ ਰਹੇ ਖਰਾਬ ਆ, ਤੁਸੀਂ ਉਹਨਾਂ ਨੂੰ ਆਪ ਪੁੱਛ ਸਕਦੇ ਹੋ।
ਸਿਵਲ ਸਰਜਨ ਦੇ ਨੀਚੇ ਡੀਐਚਓ ਲੱਗੇ, ਉਹ ਤਾਂ ਪਹੁੰਚਦੇ ਟਾਈਮ ਸਿਰ, ਉਸੇ ਟਾਈਮ ਸੈਂਪਲ ਭਰਨਾ ਚਾਹੀਦਾ ਇੱਦਾਂ ਦੇ ਦਾ।
ਉਹ ਕਹਿੰਦੇ ਸਾਡੇ ਕੋਲ ਅਸੀਂ ਤਾਂ ਆਪੇ ਦੇਖਾਂਗੇ, ਤੁਸੀਂ ਮੇਲ ਪਾ ਦਿਓ ਜੀ। ਮੇਲ ਪਾਏ ਤਾਂ ਥੋੜ੍ਹੀ ਕੰਮ ਹੁੰਦਾ ਜੀ। ਮੈਂ ਤਾਂ ਕੰਜ਼ੂਮਰ ਕੋਰਟ ਜਾਊਂਗਾ ਜਾਂ ਸਿਹਤ ਮੰਤਰੀ ਨਾਲ ਗੱਲ ਕਰਦਾ। ਸਾਡੇ ਅਸੀਂ ਖੁਦ ਕੰਮ ਕਰਾਉਣ ਨੂੰ ਤਿਆਰ ਆ ਤਾਂ ਤੁਸੀਂ ਕਰਨ ਨੂੰ ਤਿਆਰ ਨਹੀਂ।
ਸਿਵਲ ਸਰਜਨ ਨੂੰ ਕਾਲ ਕੀਤੀ ਆਪਾਂ ਵੀ, ਡੀਐਚਓ ਨੂੰ ਕਾਲ ਕੀਤੀ, ਉਹਨੇ ਕਾਲ ਹੀ ਨਹੀਂ ਪਿਕ ਕੀਤੀ ਹੈ। ਯਾਨੀ ਕਿ ਕਹਿ ਸਕਦੇ ਆ ਕਿ ਇਸ ਨ- ਅ, ਜਿਹੜਾ ਸਿਹਤ ਵਿਭਾਗ ਹੈ ਉਹ ਸੁੱਤਾ ਪਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਈਮੇਲ ਕਰੋ। AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅ, ਚੰਡੀਗੜ੍ਹ ਰੋਡ ਤੇ ਮੁਕੇਸ਼ ਸਵੀਟਸ ਸਾਡੇ ਨਾਲ ਇੱਕ ਕਸਟਮਰ ਜਿਹੜਾ ਕੀ ਹੈ ਜੋ ਉੱਥੋਂ ਦੀ ਲੈ ਕੇ ਆਇਆ ਸੀਗਾ ਰਸ ਮਲਾਈ, ਮੁਕੇਸ਼ ਸਵੀਟਸ ਤੋਂ, ਚੰਡੀਗੜ੍ਹ ਰੋਡ ਤੇ ਬੱਤੀ ਸੈਕਟਰ ਤੇ ਦੁਕਾਨ ਹੈ। ਤਾਂ ਜਦੋਂ ਮਲਾ- ਇਹਨਾਂ ਵੱਲੋਂ ਰਸਮਲਾਈ ਲਿਆਂਦੀ ਗਈ ਤਾਂ ਕੁਝ ਜਿਹੜੀ ਕੀ ਹੈ ਕੀ ਸਰ, ਕੀ ਮਾਮਲਾ ਪੂਰਾ?
ਮਾਮਲਾ ਹੈ ਜੀ, ਕੱਲ ਗੁੜੀਆ ਉਧਰੋਂ ਰਸਮਲਾਈ ਤੇ ਢੋਕਲਾ ਲੈ ਕੇ ਆਈ ਸੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗਿੱਲ ਚੌਂਕ ਆਪਣਾ ਮਿਲਰਗੰਜ ਤੋਂ ਜੀ।
ਗਿੱਲ ਚੌਂਕ ਤੋਂ। ਜੀ, ਤੁਸੀਂ ਉਧਰਲੀ ਸਾਈਡ ਗਏ ਤੇ ਗੁੜੀਆ।
ਉਧਰ ਗੁੜੀਆ ਗਈ ਸੀ ਤੇ ਵਾਪਸੀ ਤੇ ਰਸਮਲਾਈ, ਘਰਦਿਆਂ ਨੂੰ ਪੁੱਛਿਆ ਵੀ ਕੀ ਆ, ਉਹ ਕਹਿੰਦਾ ਰਸਮਲਾਈ ਤੇ ਢੋਕਲਾ ਲਿਆਓ। ਉਹ ਲਿਆਈ, ਜਦੋਂ ਖਾਧੇ, ਉਹ ਘਰ ਦੇ ਪਹਿਲੇ ਸਾਡੇ ਮਰੀਜ਼ ਹੈਗੇ ਆ, ਉਹਨਾਂ ਨੇ ਖਾਧੇ ਖਾਧੇ ਸਾਰੀ ਉਲਟੀ ਆ ਗਈ ਜੀ ਉਹਨਾਂ ਨੂੰ ਵੀ ਖੱਟੀ ਹੈ।
ਜੀ।
ਮੈਂ ਚੈੱਕ ਕੀਤਾ, ਖੱਟੀ ਹੈ। ਮੈਂ ਸਵੇਰੇ ਇਹਨਾਂ ਨੂੰ ਫੋਨ ਮਾਰਿਆ ਵੀ ਤੁਹਾਡੀ ਜਿਹੜੀ ਰਸਮਲਾਈ ਆ ਖੱਟੀ ਹੈ ਜੀ।
ਹੂੰ ਜੀ।
ਮਨਦੀਪ ਕੈਸ਼ੀਅਰ ਹੈ ਕੋਈ ਉਹਨਾਂ ਦੀ, ਉਹਨਾਂ ਨੇ ਫੋਨ ਚੱਕਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਤੁਸੀਂ ਆਪਣੀ ਰਸਮਲਾਈ ਚੈੱਕ ਕਰੋ, ਫਿਰ ਮੇਰੇ ਨਾਲ ਗੱਲ ਕਰਿਓ, ਫਿਰ ਗੱਲ ਕਰਦਾ ਜੀ।
ਜੀ।
ਮੈਂ ਦਸ ਮਿੰਟ ਰਿਪੀਟ ਫੋਨ ਮਾਰਿਆ, ਕਹਿੰਦੇ ਸਾਡੀ ਰਸਮਲਾਈ ਤਾਂ ਸਹੀ ਹੈ। ਮੈਂ ਕਿਹਾ ਫਿਰ ਜਿਹੜੀ ਮੇਰੇ ਕੋਲ ਉਹ ਖੱਟੀ ਕਿਵੇਂ ਹੈ?
ਹੂੰ
ਵੀ ਇਹਦਾ ਮਤਲਬ ਤੁਹਾਡੀਆਂ ਕਿਸਮਾਂ ਦੋ ਤਿੰਨ ਤਰ੍ਹਾਂ ਦੀਆਂ ਵੀ ਘਟੀਆ ਔਰ ਵਧੀਆ ਵੱਖਰੀਆਂ ਵੱਖਰੀਆਂ ਹੁੰਦੀਆਂ, ਪਰ ਉਹਦਾ ਬਿਹੇਵ ਵਧੀਆ ਨਹੀਂ ਸੀ।
ਜੀ। ਰੂਡਲੀ ਬਿਹੇਵ ਸੀਗਾ ਮਤਲਬ ਕਹਿ ਸਕਦੇ ਆ।
ਹਾਂ, ਰੂਡਲੀ ਬੇਸ ਸੀ। ਹਾਂ ਵੀ ਸਾਡੀ ਤਾਂ ਸਹੀ ਹੈ ਜੀ ਤੁਸੀਂ। ਮੈਂ ਕਿਹਾ ਵੀ ਮੈਂ ਦੁਕਾਨ ਤੇ ਆਉਣਾ, ਕਹਿੰਦੇ ਆ ਜਾਓ, ਸਾਨੂੰ ਕੀ ਹੈ।
ਪ੍ਰੋਬਲਮ ਕੀ ਹੋਈ ਖਾ ਕੇ?
ਪ੍ਰੋਬਲਮ ਉਲਟੀਆਂ ਵਗੈਰਾ, ਫੂਡ ਪੋਇਜ਼ਨਿੰਗ ਵੀ ਹੋ ਸਕਦੀ ਹੈ।
ਜੀ, ਫੂਡ ਪੋਇਜ਼ਨਿੰਗ ਹੋ ਸਕਦੀ ਜੀ।
ਪਹਿਲਾਂ ਹੀ ਉਹ ਪਹਿਲਾਂ ਹੀ ਉਹ ਬਿਮਾਰ ਹੈਗੇ ਆ। ਉਸ ਤੋਂ ਬਾਅਦ ਫਿਰ ਮੈਂ ਫੂਡ ਸਪਲਾਈ ਨੂੰ ਫੋਨ ਮਾਰਿਆ, ਇੰਸਪੈਕਟਰ ਨੂੰ, ਉਹ ਕਹਿੰਦੇ ਜੀ ਹੈਲਥ ਦੇ ਵਿੱਚ ਜਾਂਦਾ ਹੈ।
ਜੀ। ਹੂੰ
ਫਿਰ ਮੈਂ ਹੈਲਥ ਦੇ ਵਿੱਚ ਸੀ ਐਮ ਨੂੰ ਮਾਰਿਆ, ਨਹੀਂ ਪਹਿਲਾਂ ਸੀ ਐਮ ਉਹਨੂੰ ਮਾਰਿਆ ਜੀ, ਸਿਵਲ ਸਰਜਨ ਨੂੰ ਫੋਨ ਮਾਰਿਆ, ਉਹਨਾਂ ਤੋਂ ਡੀ ਐਚ ਓ ਦਾ ਨੰਬਰ ਮਿਲਿਆ ਜੀ।
ਜੀ। ਡੀਐਚਓ ਮੈਡਮ? ਅੱਛਾ, ਸੀਐਮਓ ਜੀ।
ਡੀ ਐਚ ਓ ਨੂੰ ਅਸੀਂ ਦੱਸੀ ਕੰਪਲੇਂਟ ਵੀ ਇੱਦਾਂ ਤਾਂ ਉੱਥੇ ਵੀ ਚੈੱਕ ਕਰੋ, ਸੈਂਪਲ ਭਰੋ। ਉਹ ਕਹਿੰਦੇ ਜੀ ਤੁਸੀਂ ਮੇਲ I D ਦਿੰਦੇ ਆ ਤੇ ਮੇਲ ਅਮਰਜੀਤ ਅਮਰਜੀਤ ਕੌਰ, ਹਾਂਜੀ।
ਡੀਐਚਓ ਮੈਡਮ ਦਾ ਨਾਮ ਕੀ ਜਿਨ੍ਹਾਂ ਨੂੰ ਕਾਲ ਕੀਤੀ? ਅਮਰਜੀਤ ਜੀ।
ਉਹ ਕਹਿੰਦੇ ਜੀ ਤੁਸੀਂ ਮੇਲ I D ਤੇ ਕੰਪਲੇਂਟ ਪਾ ਦਿਓ, ਅਸੀਂ ਦੇਖਾਂਗੇ ਕੀ ਕਰਨਾ।
ਹੂੰ
ਮੈਂ ਕਰਨਾ ਕੀ ਜੀ, ਉੱਦਾਂ ਤੁਸੀਂ ਕਹਿੰਦੇ ਹੋ ਸਾਨੂੰ ਸਾਥ ਦਿਓ, ਅਸੀਂ ਤੁਹਾਨੂੰ ਕੰਪਲੇਂਟ ਦੇ ਰਹੇ ਹਾਂ, ਸਾਡੇ ਕੋਲ ਪ੍ਰੂਫ ਹੈ, ਵਿਦ ਪ੍ਰੂਫ ਦੇ ਰਹੇ ਹਾਂ।
ਹੂੰ
ਤੁਸੀਂ ਸੈਂਪਲਿੰਗ ਭਰਨ ਦੀ ਬਜਾਏ ਸਾਨੂੰ ਦੱਸ ਰਹੇ ਹੋ ਵੀ। ਮੈਂ ਕਿਹਾ ਜਾਨੂੰ ਅਗਲਾ ਸਮਾਨ ਚੱਕ ਦੇਗਾ, ਫਿਰ ਉਹਦਾ ਕੀ ਫਾਇਦਾ?
ਹੂੰ
ਉਹ ਕਹਿੰਦੇ ਉਹ ਸਾਡੀ ਹੈਡੇਕ ਹੈ ਜੀ, ਤੁਸੀਂ ਮੇਲ I D ਤੇ ਕੰਪਲੇਂਟ ਪਾਓ, ਉਸ ਤੋਂ ਬਾਅਦ ਦੇਖਾਂਗੇ ਕੀ ਕਰਨਾ ਜੀ।
ਜੀ, ਇਹਨਾਂ ਉਹਨਾਂ ਡੀਐਚਓ ਵੱਲੋਂ ਇਹ ਜਿਹੜਾ ਕੀ ਹੈ ਜਵਾਬ ਦਿੱਤਾ ਗਿਆ।
ਹਾਂਜੀ।
ਵੈਸੇ ਜਿਹੜੇ ਹੈਲਪਲਾਈਨ ਨੰਬਰ ਵੀ ਕੀਤੇ ਹੋਏ ਨੇ ਜਾਰੀ, ਉਹਨਾਂ ਤੇ ਕੰਪਲੇਂਟ ਕਰਕੇ ਕੋਈ ਆਮ ਪਬਲਿਕ ਜਿਹੜੀ ਕਿ ਉੱਥੇ ਕੋਈ ਵੀ ਪ੍ਰੋਬਲਮ ਹੈ ਸ਼ੇਅਰ ਕਰ ਸਕਦੀ ਹੈ ਇਸ ਬਾਰੇ।
ਪਰ ਜਦੋਂ ਅਸੀਂ ਕੰਪਲੇਂਟ ਵਿਦ ਪ੍ਰੂਫ ਦੇ ਰਹੇ ਹਾਂ, ਉਸ ਤੋਂ ਬਾਅਦ ਵੀ ਉਹ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੈਗੇ। ਫਿਰ ਇਹਦਾ ਮਤਲਬ ਲੱਗਦਾ ਵੀ ਇਹਨਾਂ ਦੀ ਕੋਈ ਮਿਲੀ ਭਗਤ ਹੈ, ਵੀ ਇਹ ਕਾਰਵਾਈ ਤਾਂ ਤੁਰੰਤ ਹੋਣੀ ਚਾਹੀਦੀ।
ਹੂੰ
ਅਗਲੇ ਕਹਿੰਦੇ ਹਾਂਜੀ ਤੁਸੀਂ ਉੱਥੇ ਪਹੁੰਚੋ ਜੀ, ਅਸੀਂ ਆ ਗਏ ਜੀ। ਭਰੀ ਜਾਵੇ, ਸੈਂਪਲ ਭਰੇ ਜਾਣ, ਪਤਾ ਲੱਗੇ ਵੀ ਇਹ ਪਬਲਿਕ ਨੂੰ ਖਵਾ ਕੀ ਰਹੇ ਆ। ਜੇ ਇਹ ਅੱਜ ਤਾਂ ਚਲੋ ਸਾਡੇ ਮਾਈਨਰ ਦੀ ਚੀਜ਼ ਹੈ, ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਜੂ, ਫਿਰ ਇਹ ਕਾਰਵਾਈ ਤਾਂ ਸੁੱਤੂ ਸੁੱਤੇ ਉੱਠਣਗੇ।
ਜੀ। ਹੂੰ ਜੀ।
ਇਹਨਾਂ ਦਾ ਕੋਈ ਕਾਰਵਾਈ ਕਰਨ ਦਾ ਤਰੀਕਾ ਹੀ ਹੈ ਨਹੀਂ, ਜਾਂ ਉਹਨਾਂ ਨੂੰ ਬੋਲਣ ਦੀ ਅਕਲ ਹੈ ਨਹੀਂ ਸਵੀਟਸ ਵਾਲਿਆਂ ਨੂੰ ਵੀ ਕਿਵੇਂ ਆ, ਤੁਹਾਡੀ ਇੱਕ ਚੀਜ਼ ਖਰਾਬ ਨਿਕਲ ਆਈ, ਉਹਨੂੰ ਤੁਸੀਂ ਕਹਿ ਰਹੇ ਹੋ ਸਾਡੀ ਠੀਕ ਹੈ।
ਰਲੀ ਮਿਲੀ ਭੁਗਤ ਲੱਗਦੀ ਹੈ, ਕਿਉਂਕਿ ਜਿੱਦਾਂ ਸਵੀਟਸ ਵਾਲਿਆਂ ਨੇ ਤੁਹਾਡੇ ਨਾਲ ਰੂਡਲੀ ਬਿਹੇਵ ਕੀਤਾ ਤੇ ਉਧਰੋਂ ਦੀ ਅਗਰ ਗੱਲ ਕਰ ਲਈਏ ਤਾਂ ਅ, ਜਿਹੜੇ ਹੈਲਥ ਡਿਪਾਰਟਮੈਂਟ ਵਾਲੇ ਨੇ, ਫੂਡ ਵਾਲੇ, ਉਹ ਵੀ ਜਿਹੜਾ ਕੀ ਹੈ।
ਉਹਨਾਂ ਨੇ ਕੋਈ ਕੋਆਪਰੇਟ ਨਹੀਂ ਕੀਤਾ ਜੀ, ਉਹਨਾਂ ਨੇ ਵੀ ਕੋਈ ਕੋਆਪਰੇਟ ਨਹੀਂ ਕੀਤਾ।
ਜੀ।
ਇਸ ਕਰਕੇ ਮੈਂ ਹੁਣ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਸ਼ਹਿਰ ਦੇ ਵਿੱਚ ਜੇ ਕੋਈ ਚੀਜ਼ ਕੋਈ ਚੈੱਕ ਕਰ ਖਾਣ ਪੀਣ ਲਈ ਲੈਂਦਾ, ਪਹਿਲਾਂ ਉਹਨੂੰ ਉੱਥੇ ਹੀ ਚੈੱਕ ਕਰ ਲਵੇ, ਬਾਅਦ 'ਚ ਇਹਨਾਂ ਦੀ ਕੋਈ ਜ਼ਿੰਮੇਵਾਰੀ ਹੁੰਦੀ ਨਹੀਂ, ਨਾ ਇਹ ਬਣਦੀ ਹੈ। ਜਦ ਕਿ ਇਹਨਾਂ ਦਾ ਬਿੱਲ ਵੀ ਮੇਰੇ ਕੋਲ ਹੈ।
ਜੀ, ਬਿੱਲ ਵੀ ਹੈ ਤੁਹਾਡੇ ਤੋਂ?
ਹਾਂਜੀ, ਬਿੱਲ ਵੀ ਲਿਆ ਜੀ, ਬਿੱਲ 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 ਵੀ ਕੱਲ੍ਹ ਦੀ ਡੇਟ ਦਾ ਬਿੱਲ ਹੈ ਜੀ, ਇਹ ਨਹੀਂ ਵੀ ਕੋਈ ਪੁਰਾਣਾ ਜਾਂ ਕੁਛ ਹੈਗਾ।
ਬਿਲਕੁਲ, ਬਿੱਲ ਵੀ ਜਿਹੜਾ ਕੀ ਹੈ ਦੇਖ ਸਕਦੇ ਹੋ।
ਮੈਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮੈਂ ਕੰਜ਼ੂਮਰ ਕੋਰਟ ਜਾਂ ਕੋਰਟ 'ਚ ਜਾਣਾ ਪਿਆ, ਮੈਂ ਉੱਥੇ ਵੀ ਜਾਊਂਗਾ, ਕਿਉਂਕਿ ਇਹ ਹਰ ਬੰਦਾ ਨਹੀਂ ਇਸ ਚੀਜ਼ ਨੂੰ ਆਵਾਜ਼ ਚੱਕਦਾ।
ਜੀ
ਜੇ ਕਿਸੇ ਨੇ ਚੱਕੀ, ਉਹਦੀ ਆਵਾਜ਼ ਨੂੰ ਬੁਲੰਦ ਤਾਂ ਕੀਤਾ ਜਾਵੇ।
ਜੀ। ਸੋ ਬਿਲਕੁਲ ਕਿਤੇ ਨਾ ਕਿਤੇ ਇੱਧਰ ਐਕਸ਼ਨ ਹੋਣਾ ਚਾਹੀਦਾ ਸੀਗਾ, ਕਿਉਂਕਿ ਜਿੱਥੇ ਇੱਕ ਬੰਦੇ ਤੋਂ ਹੀ ਸਟਾਰਟ ਹੁੰਦਾ ਹੈ, ਇੱਕ ਬੰਦੇ ਨੇ ਅਗਰ ਖਾਧਾ ਹੈ, ਰਸਮਲਾਈ ਖਰਾਬ ਨਿਕਲੀ, ਉਹਨੂੰ ਫੂਡ ਪੋਇਜ਼ਨਿੰਗ ਹੋ ਸਕਦੀ ਹੈ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਜੋ ਡੀਐਚਓ ਨੇ ਅ, ਅ, ਅਮਰਜੀਤ ਕੌਰ, ਜਿਨ੍ਹਾਂ ਨੂੰ ਕਾਲ ਕੀਤੀ ਗਈ ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ, ਕਹਿੰਦੇ ਈਮੇਲ ਆਈਡੀ ਤੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾਓ, ਜਦਕਿ ਕਾਫੀ ਹੈਲਪਲਾਈਨ ਨੰਬਰ ਜਿਹੜੇ ਕੀ ਹੈ ਅ, ਜਾਰੀ ਕੀਤੇ ਹੋਏ ਕਿ ਉਹਨਾਂ ਤੇ ਕੋਈ ਵੀ ਪਬਲਿਕ, ਆਮ ਪਬਲਿਕ ਉੱਤੇ ਕਾਲ ਕਰਕੇ ਆਪਣੀ ਪ੍ਰੋਬਲਮ ਦੱਸ ਸਕਦੀ ਹੈ, ਤਾਂ ਕੋਈ ਐਕਸ਼ਨ ਜਿਹੜਾ ਕਿ ਨਹੀਂ ਲਿੱਤਾ ਗਿਆ। ਤੇ ਆਪਾਂ ਗੱਲ ਕਰਾਂਗੇ ਸਵੀਟਸ ਵਾਲਿਆਂ ਨਾਲ ਵੀ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਸੋ ਇਸ ਟਾਈਮ ਆਪਾਂ ਵੀ ਖੜੇ ਹਾਂ ਮੁਕੇਸ਼ ਸਵੀਟਸ ਤੇ, ਜੋ ਚੰਡੀਗੜ੍ਹ ਰੋਡ ਤੇ ਸੈਕਟਰ ਜਿਹੜਾ ਬੱਤੀ ਹੈ ਤੇ ਉਸ ਦੇ ਵਿੱਚ ਹੈ ਮੁਕੇਸ਼ ਸਵੀਟ। ਬੜੀ ਫੇਮਸ ਦੁਕਾਨ ਹੈ, ਕਿਉਂਕਿ ਜੋ ਵੀ ਇੱਥੋਂ ਦੀ ਸਮਾਨ ਲੈ ਕੇ ਜਾਂਦਾ ਤਾਂ ਉਹ ਜ਼ਿਆਦਾਤਰ ਦੱਸਿਆ ਜਾਂਦਾ ਬਿਮਾਰੀ ਹੁੰਦਾ। ਭਾਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਤਾਂ ਤੁਹਾਨੂੰ ਦੱਸਿਆ ਜੀ, ਇਹ ਜਿਹੜੀ ਰਸਮਲਾਈ ਗਈ ਖਰਾਬ, ਘਰ ਦੇ ਬਿਮਾਰ ਹੋ ਗਏ ਆ, ਪਹਿਲਾਂ ਹੀ ਉਹਨਾਂ ਦੇ ਐਕਸੀਡੈਂਟ ਹੋਇਆ ਆ, ਤੇ ਉਹਨਾਂ ਨੂੰ ਨਾ ਅਸੀਂ ਲਿਜਾ ਸਕਦੇ ਨਾ ਵਾਸਤਾ।
ਹੂੰ
ਇਹਨਾਂ ਨੂੰ ਲਿਆ ਕੇ ਦਿਖਾਈ ਹੈ, ਆਪ ਖਾ ਕੇ ਦੇਖੀ,
ਦੁਕਾਨ ਵਾਲਿਆਂ ਨੂੰ ਤੁਸੀਂ ਹੁਣ ਅ, ਲਿਆ ਕੇ ਦਿਖਾਈ ਆ ਤੇ ਕੀ ਕਹਿਣਾ ਦੁਕਾਨ ਵਾਲੇ ਦਾ?
ਉਹ ਆਪ ਵੀ ਦੱਸ ਰਿਹਾ ਵੀ ਖਰਾਬ ਹੈ, ਗਲਤ ਹੈਗੀ ਆ।
ਜੀ।
ਉਸ ਤੋਂ ਉਹਨਾਂ ਨੇ ਖਾਧੀ ਨਹੀਂ ਪੂਰੀ, ਮੈਂ ਕਿਹਾ ਪੂਰੀ।
ਉਹਨਾਂ ਦੇ ਵਰਕਰਾਂ ਨੇ ਦੇਖੀ, ਜਦੋਂ ਚੈੱਕ ਕੀਤੀ ਹੈ ਤਾਂ ਉਹ ਆਪ ਹੀ ਕਹਿ ਰਹੇ ਨੇ।
ਹਾਂ ਹਾਂ, ਆਪ ਹੀ ਕਹਿ ਰਹੇ ਖਰਾਬ ਆ, ਤੁਸੀਂ ਉਹਨਾਂ ਨੂੰ ਆਪ ਪੁੱਛ ਸਕਦੇ ਹੋ ਵੀ। ਮੈਂ ਤਾਂ ਸਿਵਲ ਸਰਜਨ ਨੂੰ ਕਹਿ ਰਿਹਾ ਸੀ ਵੀ ਇੱਥੇ ਆਓ, ਜਾਂ ਡੀ ਐਚ ਨੂੰ ਕਹਿ ਰਹੇ, ਆਏ ਨਹੀਂ ਗੇ। ਨਹੀਂ ਆਏ ਤਾਂ ਕੋਈ ਗੱਲ ਨਹੀਂ, ਮੈਂ ਹੁਣੇ ਮੰਤਰੀ ਸਾਹਿਬ ਨਾਲ ਵੀ ਗੱਲ ਕਰਦਾ ਵੀ ਸਿਹਤ ਵਿਭਾਗ ਦੇ ਵਿੱਚ ਤੁਹਾਡੇ ਇੱਦਾਂ ਦੇ ਬੰਦੇ ਰੱਖੇ ਜਿਹੜੇ ਨਿਕੰਮੇ ਕੰਮ ਨਹੀਂ ਕਰ।
ਸਿਹਤ ਵਿਭਾਗ ਵੱਲੋਂ ਕੀ ਕਿਹਾ ਗਿਆ ਤੁਹਾਨੂੰ ਜਦੋਂ ਤੁਸੀਂ ਫੋਨ ਕੀਤਾ ਵਾ?
ਉਹ ਕਹਿੰਦੇ ਮੇਲ ਆਈਡੀ ਪਾ ਦਿਓ। ਮੇਲ ਪਾ ਕੇ ਕਿਹੜੇ ਕੰਮ ਹੁੰਦੇ ਆ?
ਤੇ ਜਿਹੜੇ ਸਿਵਲ ਸਰਜਨ ਦੇ ਨੀਚੇ ਡੀਐਚਓ ਲੱਗੇ, ਉਹ ਤਾਂ ਪਹੁੰਚਦੇ ਟਾਈਮ ਸਿਰ, ਉਸੇ ਟਾਈਮ ਸੈਂਪਲ ਭਰਨਾ ਚਾਹੀਦਾ ਇੱਦਾਂ ਦੇ ਦਾ।
ਅਸੀਂ ਸੈਂਪਲ ਕਰਨੇ। ਉਹ ਕਹਿੰਦੇ ਸਾਡੇ ਕੋਲ, ਅਸੀਂ ਤਾਂ ਆਪੇ ਦੇਖਾਂਗੇ, ਤੁਸੀਂ ਮੇਲ ਪਾ ਦਿਓ ਜੀ। ਮੇਲ ਪਾਏ ਤਾਂ ਥੋੜ੍ਹੀ ਕੰਮ ਹੁੰਦਾ ਜੀ। ਮੈਂ ਤਾਂ ਕੰਜ਼ੂਮਰ ਕੋਰਟ ਜਾਊਂਗਾ ਜਾਂ ਸਿਹਤ ਮੰਤਰੀ ਨਾਲ ਗੱਲ ਕਰਦਾ ਵੀ ਸਾਡੇ ਅਸੀਂ ਖੁਦ ਕੰਮ ਕਰਾਉਣ ਨੂੰ ਤਿਆਰ ਆ ਤਾਂ ਤੁਸੀਂ ਕਰਨ ਨੂੰ ਤਿਆਰ ਨਹੀਂ।
ਸੋ ਬਿਲਕੁਲ ਕਿਤੇ ਨਾ ਕਿਤੇ ਮੁਕੇਸ਼ ਸਵੀਟ ਹੈ ਜੋ ਇਸ ਦੇ ਬਾਹਰ ਇਹ ਆਪਣੀ ਜਿਹੜੀ ਹੈ ਮਠਿਆਈ ਜਿਹੜੀ ਖਰਾਬ ਨਿਕਲੀ ਸੀਗੀ ਉਹ ਲੈ ਕੇ ਆਏ ਨੇ। ਤੇ ਇਹਨਾਂ ਦੀ ਸ਼ੈਫ ਦੀ ਗੱਲ ਕਰੀਏ ਤਾਂ ਸ਼ੈਫ ਦੇ ਤੁਸੀਂ ਹੈਂਡਸ ਦਾ ਦੇਖਿਆ ਖੁਦ ਜਿਹੜਾ ਕਿੰਨੀ ਜ਼ਿਆਦਾ ਸਫਾਈ ਜਿਹੜੀ ਕੀ ਹੈ ਦੇਖੀ, ਖੁ- ਖੁਦ ਤੁਸੀਂ ਦੇਖੀ ਕਿ ਨਾ ਤਾਂ ਗਲਵਜ਼ ਪਾਏ ਔਰ ਨੇਲਸ ਦੇ ਵਿੱਚ ਇੰਨੀ ਇੰਨੀ ਮੈਲ ਜੰਮੀ ਹੋਈ ਹੈ ਔਰ ਨੇਲਸ ਇੰਨੇ ਇੰਨੇ ਵੱਡ- ਵੱਡੇ ਕੀਤੇ ਹੋਏ, ਕੱਟੇ ਵੀ ਨਹੀਂ ਹੋਏ ਨੇ। ਯਾਨੀ ਕਿ ਸ਼ੈਫ ਨੂੰ ਤਾਂ ਬੜਾ ਧਿਆਨ ਰੱਖਣਾ ਚਾਹੀਦਾ ਆਪਣਾ ਹੈਂਡਸ ਦਾ, ਕਿਉਂਕਿ ਇੰਨੇ ਲੋਕਾਂ ਤੱਕ ਖਾਣਾ ਪਹੁੰਚਾਉਣਾ ਹੈ। ਤੇ ਉੱਥੇ ਸ਼ੈਫ ਦਾ ਹਾਲ ਦੇਖਿਆ ਤੁਸੀਂ ਤੇ ਇੱਥੋਂ ਦੇ ਓਨਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਜਿਹੜਾ ਕੀ ਹੈ ਕਿਹਾ ਕਿ ਅਸੀਂ ਅ, ਬਾਹਰ ਗਏ ਹੋਏ ਹਾਂ। ਤੇ ਨਾਲ ਹੀ ਤੁਹਾਨੂੰ ਦੱਸਦੀ ਕਿ ਉਹਨਾਂ ਨੇ ਕੁਝ ਪੱਤਰਕਾਰ ਜਿਹੜੇ ਕੀ ਹੈ ਭੇਜ ਦਿੱਤੇ ਇੱਥੇ, ਕਿਹਾ ਗਿਆ ਕਿ ਇਹਨਾਂ ਨਾਲ ਜਿਹੜੀ ਕੀ ਹੈ ਗੱਲਬਾਤ ਕਰ ਲਓ। ਕਿਉਂਕਿ ਗੱਲਬਾਤ ਅ, ਕਿਉਂ ਕਰੀਏ? ਕਿਉਂਕਿ ਜੋ ਇੱਥੇ ਇਹਨਾਂ ਦੇ ਫੈਮਿਲੀ ਦੇ ਅ, ਜਿਹੜੇ ਘਰ ਦੇ ਬਿਮਾਰ ਹੋਏ ਨੇ, ਉਹਨਾਂ ਦਾ ਦੇਣ ਕੌਣ ਪੂਰਾ ਕਰੇਗਾ? ਸਿਹਤ ਵਿਭਾਗ ਸੁੱਤਾ ਪਿਆ ਇਹਦਾ ਮਤਲਬ। ਸਿਵਲ ਸਰਜਨ ਨੂੰ ਕਾਲ ਕੀਤੀ ਆਪਾਂ ਵੀ, ਡੀਐਚਓ ਨੂੰ ਕਾਲ ਕੀਤੀ, ਉਹਨੇ ਕਾਲ ਹੀ ਨਹੀਂ ਪਿਕ ਕੀਤੀ ਹੈ। ਯਾਨੀ ਕਿ ਕਹਿ ਸਕਦੇ ਆ ਕਿ ਇਸ ਨ- ਅ, ਜਿਹੜਾ ਸਿਹਤ ਵਿਭਾਗ ਹੈ ਉਹ ਸੁੱਤਾ ਪਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਈਮੇਲ ਕਰੋ, ਯਾਨੀ ਕਿ ਆਮ ਪਬਲਿਕ ਨੂੰ ਪਰੇਸ਼ਾਨ ਹੋ ਰਹੀ ਹੈ, ਤੁਸੀਂ ਇੱਥੇ ਆ ਕੇ ਸੈਂਪਲ ਭਰਨੇ ਚਾਹੀਦੇ। ਸਿਹਤ ਵਿਭਾਗ ਦਾ ਇੱਕ ਵੀ ਅਧਿਕਾਰੀ ਜਿਹੜਾ ਇੱਥੇ ਨਹੀਂ ਪਹੁੰਚਦਾ ਜਦ ਵੀ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਤਾਂ ਜ਼ਰੂਰ ਆਪਣੀ ਰਾਏ ਦਈਓ ਤੇ ਇਦਾਂ ਦੇ ਅਪਡੇਟਸ ਨਾਲ ਬਣੇ ਰਹੋ AVP NEWS PUNJAB ਦੇ ਨਾਲ।